ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਭਰਾਵੋ, ਆ ਗਈ ਜੇ ਖੁਸ਼ਖਬਰੀ। ਲਓ ਵੀ, ਜਿਹੜੇ ਕਿਸਾਨ ਵੀਰਾਂ ਨੇ ਸਬਸਿਡੀ ਤੇ ਜਿਹੜੇ ਆਪਣੇ ਖੇਤੀਬਾੜੀ ਦੇ ਸੰਦ ਲੈਣੇ ਆ, ਕਾਫੀ ਜ਼ਿਆਦਾ ਇਸ ਵਾਰ ਸਰਕਾਰ ਜਿਹੜੀ ਹੈ ਸਬਸਿਡੀ ਦੇ ਸੰਦ ਦੇਣ ਜਾ ਰਹੀ ਹੈ ਇਕੱਠੇ। ਤਾਂ ਇਸ ਵਾਸਤੇ ਜਿਹੜੇ ਕਿਹੜੇ ਕਿਹੜੇ ਸੰਦ ਆਪਾਂ ਨੂੰ ਮਿਲਣ ਜਾ ਰਹੇ ਨੇ, ਇਹਦੀ ਲਾਸਟ ਡੇਟ ਕਿੰਨੀ ਹੈ ਤੇ ਕਦੋਂ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ, ਇਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੀ ਬੈਲ ਘੰਟੀ ਦਬਾ ਲਿਓ, ਤਾਂ ਕਿ ਖੇਤੀਬਾੜੀ ਦੇ ਨਾਲ ਰਿਲੇਟਡ ਵੀਡੀਓ ਜਾਂ ਫਿਰ ਜਿਹੜੀਆਂ ਆਪਣੇ ਕਿਸਾਨ ਭਰਾਵਾਂ ਵਾਸਤੇ ਸਕੀਮ ਸਰ ਗੌਰਮੈਂਟ ਦੀਆਂ ਸਕੀਮਾਂ ਆਉਂਦੀਆਂ, ਉਹ ਆਪਾਂ ਆਪਣੇ ਚੈਨਲ ਤੇ ਵੀਡੀਓ ਪਾਉਂਦੇ ਰਹਿੰਦੇ ਹਾਂ, ਤਾਂ ਉਹਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਤਾਂ ਕਈ ਕਿਸਾਨ ਵੀਰ ਜਿਹੜੇ ਰਹਿ ਜਾਂਦੇ ਸਭ ਸਕੀਮਾਂ ਤੋਂ, ਉਹ ਕਈ ਵਾਰ ਆਪਾਂ ਜਿਹੜੀ ਬੈਲ ਘੰਟੀ ਨਹੀਂ ਦਬਾਉਂਦੇ, ਉਹਦੇ ਕਰਕੇ ਆਪਾਂ ਨੂੰ ਜਿਹੜੀ ਇਹਦੀ ਨੋਟੀਫਿਕੇਸ਼ਨ ਨਹੀਂ ਮਿਲਦਾ, ਤਾਂ ਉਹਨੂੰ ਜ਼ਰੂਰ ਦਬਾਇਆ ਕਰੋ ਤਾਂ ਕਿ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਚੈਨ ਮੋਬਾਇਲ 'ਤੇ ਆ ਜਾਏ। ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿੱਤਾ ਕਿ ਆਪਣੇ ਹੋਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ, ਤਾਂ ਕਿ ਉਹ ਵੀ ਆਪਣਾ ਜਿਹੜਾ ਕੋਈ ਸੰਦ ਕਿਸੇ ਨੇ ਲੈਣਾ, ਉਹ ਵੀ ਲੈ ਸਕੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿਹੜਾ ਕਿਹੜਾ ਸੰਦ ਇਸ ਵਾਰ ਸਰਕਾਰ ਦੇਣ ਜਾ ਰਹੀ ਆ। ਤਾਂ ਪਹਿਲੇ ਨੰਬਰ 'ਤੇ ਕਿਸਾਨ ਭਰਾਵੋ ਸੁਪਰ ਐਸ ਐਮ ਐਸ, ਦੂਜੇ ਨੰਬਰ 'ਤੇ ਹੈਪੀ ਸੀਡਰ, ਤੀਜੇ ਨੰਬਰ 'ਤੇ ਸਰਫੇਸ ਸੀਡਰ, ਚੌਥੇ ਨੰਬਰ 'ਤੇ ਬੇਲਰ, ਪੰਜਵੇਂ 'ਤੇ zero drill, ਛੇਵੇਂ 'ਤੇ super seeder, ਸੱਤਵੇਂ 'ਤੇ smart seeder ਅਤੇ ਅੱਠਵੇਂ 'ਤੇ ਹੈਗਾ ਜੇ ਰੈਂਕ, ਅਤੇ ਨੌਵੇਂ 'ਤੇ ਹੈਗਾ ਸਰਬ ਮਾਸਟਰ, ਅਤੇ ਦਸਵੇਂ 'ਤੇ ਹੈਗਾ mulchar, ਅਤੇ ਗਿਆਰ੍ਹਵੇਂ 'ਤੇ ਹੈਗਾ reper, ਅਤੇ ਬਾਰ੍ਹਵੇਂ 'ਤੇ ਉਲਟਾਵੇਂ ਪਲੋ, ਜਿਹਦੇ ਨਾਲ ਆਪਾਂ ਪੈਲੀ ਨੂੰ ਪਲਟ ਲੈਂਦੇ ਹਾਂ, ਜਿਹਨੂੰ ਆਪਾਂ ਪਲੋ ਵੀ ਕਹਿ ਦਿੰਦੇ, ਉਲਟਾਵੇਂ ਪਲੋ। ਇਹ ਜਿਹੜੇ ਬਾਰਾਂ ਸੰਦ ਇਸ ਵਾਰ ਸਰਕਾਰ ਜਿਹੜੀ ਸਬਸਿਡੀ 'ਤੇ ਦੇਣ ਜਾ ਰਹੀ ਆ ਅਤੇ ਸਕੀਮ ਸ਼ੁਰੂ ਹੋ ਚੁੱਕੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੀ ਲਾਸਟ ਡੇਟ ਕਿੰਨੀ ਆ, ਕਦੋਂ ਤੱਕ ਆਪਾਂ, ਕਿਸ ਡੇਟ ਤੋਂ ਪਹਿਲਾਂ ਪਹਿਲਾਂ ਆਪਾਂ ਅਪਲਾਈ ਕਰ ਸਕਦੇ। ਤਾਂ ਇਹ ਕਿਸਾਨ ਵੀਰੋ ਮਈ ਮਹੀਨਾ ਚੱਲ ਰਿਹਾ, ਇਹਦੀ ਲਗਭਗ ਸਤਾਈ ਅਠਾਈ ਅੱਜ ਹੋਣੀ ਤਰੀਕ। ਤਾਂ ਜਿਹੜਾ ਅਗਲਾ ਮਹੀਨਾ ਹੁਣ ਅੰਗਰੇਜ਼ੀ ਮਹੀਨਾ, ਯਾਨੀ ਕਿ ਵੀਹ ਜੂਨ, ਵੀਹ ਜੂਨ ਇਹਦੀ ਲਾਸਟ ਡੇਟ ਰੱਖੀ ਰੱਖੀ ਗਈ ਆ। ਵੀਹ ਜੂਨ ਤੋਂ ਪਹਿਲਾਂ ਪਹਿਲਾਂ ਤੁਸੀਂ ਕੋਈ ਵੀ ਸੰਦ ਸਬਸਿਡੀ 'ਤੇ ਲੈਣਾ ਤਾਂ ਤੁਸੀਂ ਅਰਜ਼ੀਆਂ ਦੀ ਮੰਗ ਕੀਤੀ ਗਈ ਸਰਕਾਰ ਵੱਲੋਂ, ਤੁਸੀਂ ਅਪਲਾਈ ਕਰ ਸਕਦੇ ਜੇ। ਜੇਕਰ ਔਨਲਾਈਨ ਦੀ ਗੱਲ ਕਰੀਏ ਤਾਂ ਕਿਸਾਨ ਵੀਰ, ਔਨਲਾਈਨ ਅਜੇ ਵੈਬਸਾਈਟ ਨਹੀਂ ਚੱਲ ਰਹੀ, ਆਪਾਂ ਚੈੱਕ ਕੀਤੀ ਸੀ। ਜਦੋਂ ਵੈਬਸਾਈਟ ਇਹਦੀ ਚੱਲ ਪਈ, ਆਪਾਂ ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰ ਦਾਂਗੇ। ਤਾਂ ਵੀਡੀਓ ਚੰਗੀ ਲੱਗੇ, ਆਪਣੇ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।